ਮੇਰਾ ਯੂਟਿਊਬ ਚੈਨਲ ਵੇਖਣ ਵਾਲੇ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਔਰ ਮੇਰੇ ਪਿੱਛੇ ਸੂਰਜ ਉੱਗਣ ਡਿਆ, ਸਵੇਰ ਦਾ ਬੜਾ ਹੀ ਪਿਆਰਾ ਆਗਾਜ਼। ਔਰ ਇੱਧਰ ਜੇ ਮੈਂ ਝਾਤੀ ਮਾਰਾਂ ਤੇ ਸੂਰਜ, ਇੱਧਰ ਮੇਰੇ ਪਿੱਛੇ ਜੇ ਮੈਂ ਤੁਹਾਨੂੰ ਵਿਖਾਵਾਂ ਤੇ ਆਹ ਦੇਖੋ, ਇੱਕ ਬੋਹੜ ਆ। ਇਹ ਸਾਡੇ ਵਡੇਰੇ ਨੇ ਜਿਨ੍ਹਾਂ ਦੀਆਂ ਸਮਾਧਾਂ ਨੇ, ਔਰ ਇੱਥੇ ਇਹ ਦਰਖਤ ਬਚਿਆ ਔਰ ਬੜੇ ਵਿਸ਼ਾਲ ਰੂਪ 'ਚ। ਤੇ ਅੱਜ ਮੇਰਾ ਫਿਰ ਸੁਨੇਹਾ ਹੀ ਹੈ ਕਿ ਇਹਨਾਂ ਨੂੰ, ਦਰਖਤਾਂ ਨੂੰ ਆਪਾਂ ਜਿੰਨਾ ਹੋ ਸਕੇ ਬਚਾਈਏ। ਅੱਜ ਇੱਕ ਛੋਟੀ ਜਿਹੀ ਸਾਂਝ ਮੈਂ ਤੁਹਾਡੇ ਨਾਲ ਪਾਉਣ ਲੱਗਾ। ਸੈਰ ਤੇ ਜਾਂਦਿਆਂ ਜਾਂਦਿਆਂ ਰਸਤੇ 'ਚ ਮੇਰਾ ਧਿਆਨ ਪਿਆ। ਆਹ ਦੇਖੋ, ਇਹ ਫੁੱਲ ਨੇ, ਇਹ ਸਾਡੇ ਪੰਜਾਬ ਦੇ ਆਮ ਹੀ ਵੱਟਾਂ ਖਾਲਿਆਂ ਦੇ, ਖੇਤਾਂ ਦੇ ਕਿਨਾਰੇ ਕਿਨਾਰੇ ਇਹ ਫੁੱਲ ਨਜ਼ਰ ਪੈ ਜਾਂਦੇ ਆ। ਇਹ ਫੁੱਲ ਦੀ ਖੂਬਸੂਰਤੀ ਦੇਖੋ, ਗੁਲਾਬ ਵਰਗੀ ਆ। ਔਰ ਇੰਨਾ ਪਿਆਰਾ ਕੁਦਰਤ ਨੇ ਇਹ ਫੁੱਲ ਬਣਾਇਆ। ਔਰ ਜਿੱਥੇ ਹਜ਼ਾਰਾਂ ਤਰ੍ਹਾਂ ਦੇ ਫੁੱਲ ਆ, ਕੁਦਰਤ ਦੇ ਸ਼ਿੰਗਾਰ 'ਚ ਵਾਧਾ ਕਰਦੇ ਆ, ਉੱਥੇ ਇਹ ਵੀ ਇੱਕ ਫੁੱਲ ਆ। ਔਰ ਇਹਦੀ ਖਾਸੀਅਤ ਵੇਖੋ ਕਿ ਝੋਨਿਆਂ ਦੇ ਆਲੇ ਦੁਆਲੇ ਦਵਾਈ ਪਾਈ ਗਈ ਆ, ਰਾਉਂਡ ਅਪ ਤੇ ਛਿੜਕਾਅ ਕੀਤਾ ਗਿਆ ਘਾਹ ਨੂੰ ਮਾਰਨ ਵਾਸਤੇ, ਪਰ ਇਹ ਫੁੱਲ ਜਿਹੜਾ ਖੁਦ ਨੂੰ ਆਪਣੇ ਆਪ ਨੂੰ ਨਾ ਕਿਸੇ ਤਰੀਕੇ ਨਾਲ ਫਿਰ ਵੀ ਜਿੰਦਾ ਰੱਖ ਰਿਹਾ। ਔਰ ਜਦੋਂ ਅਸੀਂ ਕਣਕਾਂ ਨੂੰ ਵੱਢ ਕੇ ਔਰ ਉਹਦੇ ਨਾੜ ਨੂੰ ਬੜੀ ਬੁਰੀ ਤਰ੍ਹਾਂ ਅੱਗ ਲਾ ਦਿੰਦੇ ਆਂ, ਉਦੋਂ ਅਸੀਂ ਸਭ ਸਾੜ ਕੇ ਸੁਆਹ ਕਰਦੇ ਹਾਂ। ਔਰ ਇਹ ਫੁੱਲ ਦੀ ਖਾਸੀਅਤ ਇਹ ਹੈ ਕਿ ਇਹ ਉਦੋਂ ਵੀ ਆਪਣੇ ਆਪ ਨੂੰ ਜਿੰਦਾ ਰੱਖਦਾ, ਪਤਾ ਨਹੀਂ ਕਿਸ ਤਰ੍ਹਾਂ ਰੱਖਦਾ, ਕਿਹੜੇ ਹਾਲਾਤਾਂ 'ਚ ਰੱਖਦਾ। ਸੁਆਹ ਦੀ ਢੇਰੀ ਥੱਲਿਓਂ ਵੀ ਬੜੀ ਖੁਸ਼ੀ ਨਾਲ ਵੇਖਦਾ। ਔਰ ਇਹਦੇ ਕੋਲੋਂ ਦੀ ਲੰਘ ਰਿਹਾ ਸੀ ਤੇ ਮੈਂ ਕਿਹਾ ਇਹਦੀ ਅੱਜ ਤੁਹਾਡੇ ਨਾਲ ਸਾਂਝ ਪਾਵਾਂ। ਔਰ ਮੈਂ ਆਪਣੇ ਇਸ ਚੈਨਲ ਦਾ ਨਾਮ ਹੀ ਪਹਿਲੋਂ ਇਹ ਕਰਾੜੀ ਦਾ ਫੁੱਲ ਹੀ ਰੱਖਣਾ ਚਾਹੁੰਦਾ ਸੀ। ਅਸੀਂ ਇਸ ਬੂਟੀ ਨੂੰ ਕਰਾੜੀ ਬੋਲਦੇ ਹਾਂ, ਪਤਾ ਨਹੀਂ ਵੱਖ ਵੱਖ ਖਿੱਤਿਆਂ 'ਚ, ਕੋਈ ਲਹਿੰਦੇ ਪੰਜਾਬ 'ਚ, ਕੋਈ ਚੜ੍ਹਦੇ ਪੰਜਾਬ 'ਚ, ਮਾਝੇ ਮਾਲਵੇ 'ਚ, ਇੱਧਰ ਝੰਗ ਦੇ ਜਾਂ ਮੁਲਤਾਨ ਦੇ ਏਰੀਏ 'ਚ ਜਾਂ ਇੱਧਰ ਲਾਹੌਰ ਵਾਲੀ ਸਾਈਡ ਕੁਝ ਵੀ ਬੋਲਿਆ ਜਾਂਦਾ ਹੋਊ ਇਹਨੂੰ, ਪਰ ਅਸੀਂ ਇਹਨੂੰ ਕਰਾੜੀ ਕਹਿੰਦੇ ਆਂ। ਇਹਦੀ ਵੇਲ ਹੁੰਦੀ ਆ, ਦੇਖੋ ਛੋਟੀ ਜਿਹੀ ਵੇਲ ਆ। ਔਰ ਇਹ ਵੇਲ ਆ ਨਿੱਕੇ ਜਿਹੇ ਟਾਹਲੀ ਦੇ ਬੂਟੇ ਤੇ ਚੜ੍ਹੀ ਆ। ਔਰ ਇਹਦੇ ਇਹ ਫੁੱਲ ਜਿਹੜੇ ਆ ਇੰਨੇ ਖੂਬਸੂਰਤ ਆ ਕਿ ਕਮਾਲ ਆ ਆਪਣੇ ਆਪ 'ਚ ਇਹ ਫੁੱਲ, ਬਹੁਤ ਹੀ ਜ਼ਬਰਦਸਤ। ਔਰ ਇਹ ਸੀ ਮੇਰੀ ਅੱਜ ਦੀ ਸਵੇਰ ਦੀ ਸਾਂਝ ਛੋਟੀ ਜਿਹੀ ਤੁਹਾਡੇ ਨਾਲ। ਨਾਲੇ ਮੈਂ ਸੈਰ ਕਰਦਾ ਕਰਦਾ ਤੁਹਾਡੇ ਨਾਲ ਆਪਣੀ ਇਹ ਸਾਂਝ ਨੂੰ ਪਾ ਲਵਾਂ।
ਔਰ ਇਹੋ ਜਿਹੇ ਛੋਟੇ ਛੋਟੇ ਰੰਗ ਨੇ ਲਾ ਤਦਾਦ ਲਾ ਮਿਸਾਲ ਸਾਡੇ ਖੇਤਾਂ 'ਚ, ਸਾਡੀਆਂ ਰਾਹਾਂ 'ਚ, ਸਾਡੇ ਆਲੇ ਦੁਆਲੇ ਬਿਖਰੇ ਨੇ। ਔਰ ਕੁਦਰਤ ਤੇ ਵਿਆਪਕ ਆ, ਕੁਦਰਤ ਦਾ ਆਪਾਂ ਅੰਤ ਨਾ ਲਿਖਿਆ ਜਾ ਸਕਦਾ, ਨਾ ਪਾਇਆ ਜਾ ਸਕਦਾ। ਔਰ ਗੁਰੂ ਨਾਨਕ ਸਾਹਿਬ ਨੇ ਜਪੁਜੀ ਸਾਹਿਬ ਦੇ ਵਿੱਚ ਕੁਦਰਤ ਦਾ ਜੋ ਵਰਣਨ ਕੀਤਾ, ਕਮਾਲ। ਔਰ ਆਹ ਮੇਰਾ ਪਿੰਡ ਆ, ਮੇਰੇ ਪਿਛਲੇ ਬੰਨੇ ਇਹ ਆਹ ਸਾਰਾ ਪਿੰਡ ਆ, ਉਹ ਸੂਰਜ ਆ ਚੜ੍ਹਦਾ। ਔਰ ਮੇਰੇ ਵੱਲੋਂ ਸਾਰਿਆਂ ਨੂੰ ਸਵੇਰ ਦੀ ਸਤਿ ਸ੍ਰੀ ਅਕਾਲ। ਔਰ ਮੇਰੇ ਚੈਨਲ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ ਔਰ ਹੋ ਸਕੇ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਔਰ ਮੇਰੇ ਪਿਆਰੇ ਦੋਸਤ ਆ, ਇਹ ਇਸ ਟਾਈਮ ਤਰੇਲ 'ਚ ਨਹਾ ਨੂਹ ਕੇ ਪੂਰੀ ਮਸਤੀ ਦਾ ਮਾਣ ਲੈਂਦੇ ਆ ਆਪਣੀ। ਬਹੁਤ ਸਾਰਾ ਪਿਆਰ ਦੋਸਤੋ, ਬਹੁਤ ਸਾਰਾ ਸਤਿਕਾਰ।